ਕਹਾਣੀ ਰੱਬ ਦੇ ਮੁਰੀਦ। ਬਚਪਨ ਵਿੱਚ ਭੱਜੇ ਜਾਂਦੇ ਜਵਾਕਾਂ ਨੇ ਠੇਡਾ ਖਾ ਕੇ ਡਿੱਗ ਪੈਣਾ ਤਾਂ ਦਾਦੀ ਨਾਨੀ ਨੇ ਕਹਿਣਾ, ਹਾਏ ਰੱਬਾ, ਕੀੜੀ ਦਾ ਆਟਾ ਡੁੱਲ੍ਹ ਗਿਆ। ਜਵਾਕਾਂ ਨੇ ਫੌਰੀ ਚੁੱਪ ਕਰ ਜਾਣਾ ਤੇ ਕੀੜੀ ਲੱਭਣ ਲੱਗ ਜਾਣਾ। ਉਦੋਂ ਵਿਹੜੇ ਕੱਚੇ ਹੋਣ ਕਰਕੇ ਠੇਡੇ ਵੀ ਲੱਗਦੇ ਰਹਿੰਦੇ ਸਨ ਤੇ ਜਵਾਕਾਂ ਨੇ ਕੀੜੇ ਕੀੜੀਆਂ ਹੱਥਾਂ ਨਾਲ ਮਾਰ ਦੇਣੇ ਤੇ ਦਾਦੀ ਨੇ ਕਹਿਣਾ, ਨਾ ਪੁੱਤ, ਕੀੜੇ ਕੀੜੀਆਂ ਨੂੰ ਨਹੀਂ ਮਾਰੀਦਾ ਹੁੰਦਾ, ਪਾਪ ਲੱਗਦਾ, ਇਹ ਵੀ ਰੱਬ ਦੇ ਜੀਅ ਹੈ। ਉਦੋਂ ਤੋਂ ਪਾਪ ਤੇ ਪੁੰਨ ਦੇ ਪੂਰਨੇ ਬਚਪਨ ਦੇ ਕੋਰਿਆਂ ਵਰਕਿਆਂ 'ਤੇ ਪਾਏ ਜਾਂਦੇ ਸਨ ਤੇ ਵੱਡੇ ਹੋਣ ਤੱਕ ਉਹ ਆਦਤਾਂ ਦੇ ਰੂਪ ਵਿੱਚ ਪੱਕ ਜਾਂਦੇ ਸਨ। ਜੇ ਕਿਸੇ ਗਰੀਬ ਮੰਗਤੇ ਨੇ ਰੋਟੀ ਲੈਣ ਆ ਜਾਣਾ ਤਾਂ ਪਹਿਲਾਂ ਇਹ ਗੱਲ ਸੁਣਨੀ, ਕੁੜੇ ਵਿਚਾਰੇ ਨੂੰ ਰੋਟੀ ਫੜਾਓ, ਪੁੰਨ ਲੱਗੂਗਾ। ਹਰੇਕ ਦੇ ਘਰ ਕੁੱਤਾ, ਬਿੱਲੀ ਆਦਿ ਪਾਲਤੂ ਜਾਨਵਰ ਆਮ ਸਨ। ਬਿੱਲੀ ਦੇ ਬਲੂੰਗੜਿਆਂ ਨੂੰ ਕਦੇ ਦਾਦੀ ਕੌਲੀ ਵਿੱਚ ਦੁੱਧ ਪਾ ਕੇ ਧਰਦੀ ਨਜ਼ਰ ਆਉਂਦੀ ਸੀ ਤੇ ਕਦੇ ਬਿੱਲੀ ਦੇ ਵਲੂੰਧਰੇ ਪੰਛੀ ਸਹਿਕਦੇ ਹੋਏ ਸਬਾਤਾਂ ਵਿੱਚੋਂ ਲੱਭ ਜਾਂਦੇ ਤਾਂ ਦਾਦੀ ਹਲਦੀ ਤੇ ਸਰ੍ਹੋਂ ਦਾ ਤੇਲ ਲਾਉਂਦੀ ਫਿਰਦੀ, ਨਾਲੇ ਕਹਿੰਦੀ, ਵਾਖਰੂ, ਇਹਨਾਂ ਨੂੰ ਕਿਹੜਾ ਮਾਂ ਨੇ ਪੱਟੀ ਕਰ ਦੇਣੀ ਹੈ, ਵਿਚਾਰੇ ਪੀੜ ਨਾਲ ਮਰਦੇ ਹੋਣੇ ਆ, ਇਹ ਵੀ ਰੱਬ ਦੇ ਜੀਅ ਹੈ, ਜੀ ਦਇਆ ਪ੍ਰਵਾਨ ਹੋਣੀ ਆ ਅੰਤ ਨੂੰ, ਕਹਿ ਕੇ ਟੋਕਰੇ ਹੇਠਾਂ ਤਾੜ ਦੇਣਾ, ਨਾਲੇ ਚੋਗਾ ਤੇ ਪਾਣੀ ਰੱਖ ਦੇਣਾ। ਇੱਕ ਤੰਦੂਰ 'ਤੇ ਕਈ ਘਰਾਂ ਦੀਆਂ ਰੋਟੀਆਂ ਪੱਕਣੀਆਂ ਆਮ ਜਿਹੀ ਗੱਲ ਸੀ। ਨਾ ਬਾਲਣ ਦਾ ਹਿਸਾਬ ਕਰਨਾ, ਨਾ ਕਿਹਨੇ ਕਿਹਦੀਆਂ ਪਕਾ ਦਿੱਤੀਆਂ ਇਹ ਸੋਚਣਾ। ਆਲੇ ਦੁਆਲੇ ਫਿਰਦੇ ਜਵਾਕਾਂ ਨੇ ਆਂਢ ਗੁਆਂਢ ਨਾਲ ਸਬਜ਼ੀ ਵਟਾ ਕੇ ਰੋਟੀ ਖਾ ਲੈਣੀ। ਘਰ ਵਿੱਚ ਆਈ ਥੋੜ੍ਹੀ ਚੀਜ਼ ਨੂੰ ਸਾਰਿਆਂ ਵਿੱਚ ਬਰਾਬਰ ਵੰਡ ਕੇ ਖਾਣੀ, ਜਿਹੜੀ ਬੱਚਿਆਂ ਨੂੰ ਸਿਦਕਵਾਨ ਬਣਾਉਂਦੀ ਸੀ। ਥੋੜ੍ਹੀ ਜਿਹੀ ਚੀਜ਼ ਵੀ ਸਬਰ ਪ੍ਰਦਾਨ ਕਰਦੀ ਸੀ। ਪਰ ਅੱਜ ਕੱਲ੍ਹ ਹਰ ਘਰ ਵਿੱਚ ਖਾਣ ਵਾਲੇ ਬੇਸ਼ੁਮਾਰ ਪਦਾਰਥ, ਪਰ ਨੀਤਾਂ ਭੁੱਖੀਆਂ ਦੀ ਬਾਤ ਪਾਉਂਦੇ ਹਨ, ਕਿਉਂਕਿ ਘਰ ਵਿੱਚ ਬੈਠੇ ਬਜ਼ੁਰਗਾਂ ਤੋਂ ਓਹਲੇ ਕੀਤੇ ਜਾਂਦੇ। ਅਨਪੜ੍ਹ ਹੋਣ ਦੇ ਬਾਵਜੂਦ ਵੀ ਰੱਬ ਨੂੰ ਹਰ ਜਗ੍ਹਾ ਮੌਜੂਦ ਸਮਝਦੇ ਸਨ। ਹਮਦਰਦੀ ਭਰੇ ਲਹਿਜੇ ਨਾਲ ਹਮੇਸ਼ਾ ਵਿਚਰਦੇ। ਪਿੰਡ ਵਿੱਚ ਕਿਸੇ ਗਰੀਬ ਧੀ ਦਾ ਵਿਆਹ ਹੋਣਾ ਤਾਂ ਸਭ ਨੇ ਆਪੋ ਆਪਣੇ ਘਰਾਂ ਤੋਂ ਸੂਟ ਬਿਸਤਰੇ ਦੇ ਕੇ ਆਉਣੇ ਤਾਂ ਕਹਿਣਾ, ਧੀ ਧਿਆਣੀ ਏ, ਪੁੰਨ ਲੱਗੂਗਾ। ਜੇ ਕਿਸੇ ਦੇ ਘਰ ਦੁੱਧ ਨਾ ਹੋਣਾ, ਜਿੰਨਾ ਚਿਰ ਅਗਲੇ ਘਰ ਲਵੇਰਾ ਨਾ ਹੋ ਜਾਣਾ ਤਾਂ ਫਰੀ ਦੁੱਧ ਦੇਣਾ ਤੇ ਕਹਿਣਾ, ਵੰਡ ਕੇ ਖਾਣਾ ਚਾਹੀਦਾ, ਨੀਤ ਤਾਂ ਰੱਜਣੀ ਨਹੀਂ, ਰੱਬ ਦੀ ਡਾਇਰੀ 'ਚ ਹਿਸਾਬ ਹੋਊਗਾ, ਪੁੰਨ ਲੱਗੂਗਾ।